ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan। ਆਪਾਂ ਤੁਹਾਡੇ ਲਈ ਰੋਜ਼ ਨਵੀਆਂ-ਨਵੀਆਂ ਪੋਸਟਾਂ, ਨਵੇਂ-ਨਵੇਂ ਜਿਹੜੇ ਆਪਦੇ ਮਨ 'ਚ ਵਿਚਾਰ ਆਉਂਦੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ, ਕਿਉਂਕਿ ਜਿਹੜੇ ਤੁਸੀਂ ਆਪਾਂ ਨੂੰ ਪਿਆਰ ਕਰਦੇ ਆ ਸਾਰੇ ਫੇਸਬੁੱਕ ਵਾਲੇ ਭੈਣ ਭਰਾ, ਤੇ ਆਪਣਾ ਵੀ ਹੱਕ ਬਣਦਾ ਟਾਈਮ ਕੱਢ ਕੇ ਜਿਹੜੇ ਆਪਣੇ ਮਨ ਦੇ ਵਿਚਾਰ ਹੁੰਦੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰੀਏ, ਕਿਉਂਕਿ ਬਹੁਤ ਕੁਝ ਮੰਨ ਲਓ ਤੁਸੀਂ ਆਪਾਂ ਨੂੰ ਜਿਹੜਾ ਸਿੱਖਣ ਲਈ ਦਿੰਦੇ ਹੋ ਤੇ ਜਿਹੜੀ ਆਪਾਂ ਨੂੰ ਜਾਣਕਾਰੀ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਦੀ ਆ, ਤਾਂ ਜੋ ਕਿਸੇ ਭੈਣ ਭਰਾ ਦਾ ਫਾਇਦਾ ਹੋ ਜੇ। ਜੇ ਆਪਣੀਆਂ ਵੀਡੀਓ ਪਾਉਣ ਨਾਲ ਕਿਸੇ ਦੇ ਘਰ ਨਸਲ ਸੁਧਾਰ ਹੁੰਦਾ ਜਾਂ ਕਿਸੇ ਦਾ ਕੋਈ ਫਾਇਦਾ ਹੁੰਦਾ ਤੇ ਆਪਾਂ ਨੂੰ ਖੁਸ਼ੀ ਹੁੰਦੀ ਆ ਵੀ ਆਪਣੇ ਵੀਡੀਓ ਨਾਲ ਕਿਸੇ ਨਾ ਕਿਸੇ ਦਾ ਤਾਂ ਫਾਇਦਾ ਹੋਇਆ। ਅੱਜ ਦਾ ਜਿਹੜਾ ਜ਼ਮਾਨਾ, ਮਾਰਕੀਟਿੰਗ ਜੇ ਤੁਸੀਂ ਖੁਦ ਕਰਦੇ ਹੋ, ਉਸ ਚੀਜ਼ ਦੀ ਵੈਲਿਊ ਆਪਾਂ ਅੱਗੇ ਵੀ ਵੀਡੀਓ ਵਿੱਚ ਬੋਲਦੇ ਆ। ਆਪਾਂ ਚੀਜ਼ ਸਾਰੀ ਪੈਦਾ ਕਰ ਲੈਨੇ ਆ, ਪਰ ਜਿਵੇਂ ਫੁੱਲ ਮਤਲਬ ਆਪਾਂ ਕੁਝ ਵੀ ਰੈਡੀ ਕਰਕੇ ਉਹ ਗਾਂਹ ਮਤਲਬ ਵੇਚਣ ਵਾਸਤੇ ਜਾਂ ਮੰਨ ਲਓ ਆਪਾਂ ਆਪਦੀ ਮਾਰਕੀਟਿੰਗ ਨਹੀਂ ਕਰ ਸਕਦੇ, ਉਹ ਆਪਾਂ ਅਗਲੇ ਦੇ ਹੱਥ ਵੇਚਦੇ ਆ। ਉਸ ਚੀਜ਼ ਦਾ ਆਪਾਂ ਨੂੰ ਬਹੁਤ ਘਾਟਾ ਪੈਂਦਾ ਤੇ ਤੁਸੀਂ ਵੀ ਦੇਖਦੇ ਹੋ, ਸਾਰੇ ਆਪਣੇ ਨਾਲੋਂ ਸਿਆਣੇ ਹੋ। ਇਸੇ ਕਰਕੇ ਜਿਹੜੀ ਤੁਸੀਂ ਚੀਜ਼ ਪੈਦਾ ਕਰਦੇ ਹੋ ਜਾਂ ਕੁਝ ਵੀ ਹੈ, ਫਸਲ ਹੈ, ਜਾਨਵਰ ਹੈ, ਕੁਝ ਵੀ ਹੈ, ਉਹਦੀ ਮਾਰਕੀਟਿੰਗ ਜੇ ਤੁਸੀਂ ਟਾਈਮ ਕੱਢੋ, ਖੁਦ ਕਰੋ, ਉਸ ਚੀਜ਼ ਦੀ ਬਹੁਤ ਵੈਲਿਊ ਆ। ਇਹਦੇ ਵਧਾਵੇ ਲਈ ਆਪਾਂ ਜਿਹੜੇ ਆਪਣਾ ਫਾਰਮਰ ਆਪਣੇ ਨਾਲ ਜੁੜੇ ਆ, ਆਪਾਂ ਉਹਨਾਂ ਦੇ ਜਾਨਵਰਾਂ ਦੀਆਂ ਪੋਸਟਾਂ ਪਾਉਂਦੇ ਰਹਿੰਦੇ ਆ, ਤਾਂ ਜੋ ਕੋਈ ਫੀਲਡ ਵਿੱਚੋਂ ਜਾਨਵਰ ਖਰੀਦੇ ਤੇ ਉਹਨਾਂ ਨੂੰ ਉਹਦੀ ਆਪਦੀ ਚੀਜ਼ ਦਾ ਜਿਹੜਾ ਮਾਲਕ ਹੈ ਉਹਨੂੰ ਮੁੱਲ ਵੱਧ ਮਿਲੇ। ਇਸੇ ਕਰਕੇ ਮਾਰਕੀਟਿੰਗ ਬਹੁਤ ਜ਼ਰੂਰੀ ਹੈ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਟੌਪਿਕ ਤੇ ਆਉਂਦੇ ਹੋਏ ਗੱਲ ਕਰਦੇ ਹਾਂ। ਜਿਹੜੀ ਵੱਛੀ ਦਿਖਾ ਰਹੇ ਹਾਂ, ਇਹ HF ਤੇ ਜਰਸੀ ਦੇ ਕੰਬੀਨੇਸ਼ਨ ਚੋਂ ਨਿਕਲੀ ਹੋਈ ਵੱਛੀ ਹੈ ਜੀ। ਘਰ ਵਾਲਿਆਂ ਦੀ ਇੱਛਾ ਸੀ ਜਰਸੀ ਵੱਛੀ ਪੈਦਾ ਹੋਵੇ ਤੇ ਉਹਨਾਂ ਨੇ HF ਦੇ ਜਰਸੀ ਸੀਮਨ ਲਵਾਇਆ 50071 ਅਪਾਚੇ ਬੁੱਲ ਦਾ, ਡੈਨਮਾਰਕ ਵਾਲੇ ਦਾ। ਉਹਦੇ ਚੋਂ ਇਹ ਵੱਛੀ ਪੈਦਾ ਹੋਈ ਤੇ ਉਹਦੇ ਆਪਾਂ ਅੱਗੇ ਯੂਜ਼ ਕੀਤਾ ਡੈਨਮਾਰਕ ਦਾ 50063 ਮਸਟੈਂਗ ਬੁੱਲ। ਹੁਣ ਇਹ ਮਸਟੈਂਗ ਬੁੱਲ ਤੋਂ ਗੱਭਣ ਆ ਜੀ। ਇਹ ਵੱਛੀ ਪਿੰਡ ਬੀਲੇ ਵਾਲਾ ਬਾਈ ਬੱਬੂ ਸਿੰਘ ਦੇ ਘਰ ਆ। ਬਾਈ ਨੂੰ ਬਹੁਤ ਹੀ ਸ਼ੌਂਕ ਆ ਬਰੀਡਿੰਗ ਦਾ ਤੇ ਨਵੇਂ-ਨਵੇਂ ਸੀਮਨਾਂ ਦਾ ਜਾਣਕਾਰੀ ਬਾਈ ਰੱਖ। ਇਸੇ ਕਰਕੇ ਆਪਾਂ ਆਖਿਆ ਚਲੋ ਤੁਹਾਡੇ ਨਾਲ ਪੋਸਟ ਵੀ ਸਾਂਝੀ ਕਰੀਏ ਵੀ ਇਹ ਬਾਈ ਦੇ ਘਰ ਵੀ ਜਾਨਵਰ ਹੈਗੇ ਆ। ਹੋਰ ਵੀ ਬਾਈ ਦੇ ਜਾਨਵਰ ਆਪਾਂ ਤੁਹਾਨੂੰ ਜਿਵੇਂ ਜਿਵੇਂ ਟਾਈਮ ਲੱਗੂਗਾ ਵੀਡੀਓ ਵਿੱਚ ਦਿਖਾਵਾਂਗੇ। ਇੱਕ ਬਾਈ ਕੋਲੇ PC 575 ਦੀ ਝੋਟੀ ਆ ਤੇ ਹੋਰ ਵੀ ਤੁਹਾਨੂੰ ਬਾਈ ਦੇ ਜਿਹੜੇ ਜਾਨਵਰ ਆ ਉਹ ਤੁਹਾਨੂੰ ਦਿਖਾਵਾਂਗੇ। ਤੇ ਆਹ ਤੁਹਾਨੂੰ ਕੰਬੀਨੇਸ਼ਨ ਕਿਵੇਂ ਦਾ ਲੱਗਿਆ, ਕਮੈਂਟਾਂ ਵਿੱਚ ਲਵਾਓ ਜੀ ਹਾਜ਼ਰੀ। ਬੁੱਲ ਦੀ ਫੋਟੋ 50071 ਦੀ, ਉਹ ਵੀ ਆਪਾਂ ਨੀਚੇ ਐਡਿਟ ਕਰ ਦਿੱਤੀ ਆ। ਉਸ ਤੋਂ ਬਾਅਦ ਜਿਹੜੇ ਬੁੱਲ ਤੋਂ ਪ੍ਰੈਗਨੈਂਟ ਆ 50063 ਮਸਟੈਂਗ, ਉਹ ਵੀ ਆਪਾਂ ਵਿੱਚ ਐਡਿਟ ਕਰ ਦਿੱਤਾ। ਇਹ ਆਪਣੀਆਂ ਵੀਡੀਓ ਵਿੱਚ ਤੁਹਾਨੂੰ ਪਲੱਸ ਪੁਆਇੰਟ ਹੀ ਮਿਲੂਗਾ। ਆਪਾਂ ਜਿਹੜਾ ਵੀ ਸੀਮਨ ਯੂਜ਼ ਕੀਤਾ ਹੁੰਦਾ, ਕੋਸ਼ਿਸ਼ ਕਰਕੇ ਆਪਾਂ ਉਸ ਬੁੱਲ ਦੀ ਫੋਟੋ ਜ਼ਰੂਰ ਲਾਈ ਦੀ ਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।